जी सर, क्या नाम है और आज फिर आप जो यहाँ पे पहुंचे हो, क्या कहना चाहोगे?
ਮੇਰਾ ਨਾਮ ਜਸਵੰਤ ਸਿੰਘ ਹੈ ਜੀ, ਮੈਂ ਮੋਗੇ ਦਾ ਰਹਿਣ ਵਾਲਾ। ਮੇਰਾ ਪਿੰਡ ਵੈਸੇ ਇੱਕ ਪਾਸੇ ਖੜਿਆ, ਰਿਹਾਇਸ਼ ਮੇਰੀ ਮੋਗੇ ਰੱਖੀ ਹੋਈ ਆ। ਮੈਂ ਇੱਥੇ ਦਸ ਤਰੀਕ ਨੂੰ ਆਪਣੀ ਵਾਈਫ ਨੂੰ ਦਾਖਲ ਕਰਾਇਆ ਸੀਗਾ ਇਸ ਏ ਏਜੀਆਈ ਹਸਪੀਟਲ ਔਰਸਨ ਵਿੱਚ। ਉਸ ਦੀ ਇਲਾਜ ਇਲਾਜ ਦੇ ਦੌਰਾਨ ਉੱਨੀ ਤਰੀਕ ਨੂੰ ਉਹਦੀ ਮੌਤ ਹੋ ਗਈ ਆ। ਮੌਤ ਤੋਂ ਬਾਅਦ ਮੈਂ ਉਸ ਦੀ ਜਿਹੜੀ ਬਾਡੀ ਆ, ਉਹ ਇਸੇ ਹਸਪੀਟਲ ਮੋਰਚਰੀ 'ਚ ਰੱਖ ਕੇ ਗਿਆ ਤੇ ਮੇਰੇ ਬੱਚਿਆਂ ਨੇ ਬਾਹਰੋਂ ਆਉਣਾ ਸੀਗਾ ਤੇ ਮੈਂ ਉਸੇ ਵਾਸਤੇ ਉਹਨੂੰ ਬਾਈ ਤਰੀਕ ਨੂੰ ਆ ਕੇ ਤੇ ਮੈਂ ਜਦੋਂ ਬਾਡੀ ਲੈਣ ਆਇਆ ਤੇ ਮੇਰੀ ਬਾਡੀ ਇੱਥੋਂ ਮੇਰੀ ਮੇਰੀ ਬਾਡੀ ਇੱਥੇ ਗਾਇਬ ਸੀਗੀ। ਜਾਂ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਕੋਈ ਮੈਨੂੰ ਤਸੱਲੀ ਬਖਸ਼ ਉੱਤਰ ਨਹੀਂ ਦਿੱਤਾ। ਮੇਰੀ ਤਾਂ ਹੁਣ ਇਹ ਮੰਗ ਇਹਨਾਂ ਦੀ ਵੀ ਜਿਹੜਾ ਮੇਰਾ ਇਹਨਾਂ ਨੇ ਮੈਂ ਇੱਥੇ ਪੁਲਿਸ ਕੋਲ ਅਸੀਂ ਐਫ ਆਈ ਆਰ ਦਰਜ ਕੀਤੀ, ਉਹਨਾਂ ਨੇ ਗਲਤ ਦਰਜ ਦਰਜ ਕਰ ਦਿੱਤੀ ਆ। ਉਹਨਾਂ ਨੇ
F I R ਤਾਂ ਦਰਜ ਹੋ ਗਈ ਉਸ ਮਾਮਲੇ ਦੇ ਵਿੱਚ, ਪਰ ਗਲਤ ਕਿੱਦਾਂ ਕਹਿ ਸਕਦੇ?
ਗਲਤ ਦਰਜ ਹੋਈ ਹੈ। ਉਹ ਉੱਥੋਂ ਸਟਾਫ ਤੇ ਕਰ ਦਿੱਤੀ ਇਹਨਾਂ ਨੇ ਜਾ ਕੇ। ਅੱਜ ਜਿਹੜਾ ਇਹਦਾ ਜ਼ਿੰਮੇਵਾਰ ਮੈਨੇਜਮੈਂਟ ਆ, ਹਸਪੀਟਲ ਆ, ਮੈਂ ਜਿਹੜਾ ਪੈਸੇ ਲੈਂਦਾ, ਜਿਹੜਾ ਜਿਹਨੂੰ ਆਮਦਨ ਆ, ਜਿਹੜਾ
ਜੀ, ਮਤਲਬ ਤੁਸੀਂ ਚਾਹੁੰਦੇ ਹੋ ਕਿ ਬਾਈ ਨੇਮ ਜਿਹੜੀ ਐਫ I R.
ਬਾਈ ਨੇਮ ਹਸਪੀਟਲ ਦੇ ਉੱਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ।
ਕੀ ਲੱਗਦਾ ਕਿਹਦੀ ਗਲਤੀ ਸੀ ਉੱਥੇ ਮੌਕੇ ਤੇ? ਕਿਹੜਾ ਬੰਦਾ ਸੀਗਾ ਜਿਹੜਾ ਤੁਹਾਨੂੰ ਜਾਣਦਾ ਹੀ ਹੋਊਗਾ, ਜਾਂ ਕੋਈ ਪਤਾ ਕਿਸੇ ਦਾ ਨਾਮ ਹੈਗਾ ਜਿਹੜਾ ਤੁਸੀਂ ਦੱਸ ਸਕਦੇ ਹੋ, ਜਿਹੜਾ ਬਾਈ ਨੇਮ ਅਗਲੇ ਕਰ ਸਕਣ ਪਰਚਾ?
ਨਹੀਂ, ਮੈਂ ਕਿਸੇ ਦਾ ਨਾਮ ਮੈਨੇਜਮੈਂਟ ਨੂੰ ਸਾਡੇ ਕੋਲ ਹੀ ਨਹੀਂ ਆਏ।
ਜੀ।
ਇਹ ਤਾਂ ਇੱਥੇ ਇੱਕ ਮੁਲਾਜ਼ਮ ਗਿਆ ਰਿਹਾ ਸੀ। ਜਦੋਂ ਆਏ ਉੱਥੋਂ ਬਾਈ ਬਾਈ ਤਰੀਕ ਨੂੰ, ਇੱਕ ਦਿਨ ਦੇ ਪੈਸੇ ਪਹਿਲੋਂ ਜਮ੍ਹਾਂ ਸੀ, ਦੋ ਦਿਨ ਦੇ ਮੈਂ ਜ- ਕਰਵਾ ਕੇ ਸਭ ਕੁਝ, ਜਦੋਂ ਸਾਡੀ ਐਂਬੂਲੈਂਸ ਗੇਟ ਮੂਹਰੇ ਜਾ ਕੇ ਲਾ ਦਿੱਤੀ, ਜੋ ਸਾਨੂੰ ਚੁਕਾਉਣ ਲੱਗਾ ਮੁਲਾਜ਼ਮ ਤੇ ਉਹਨੂੰ ਆਖਿਆ, ਮੈਂ ਉਤਲਾ ਬਕ ਨੇ ਬਕਸ ਦੋ ਮੋਇਸਚਰੀਆਂ, ਉਤਲਾ ਬਕਸਾ ਨੇ ਖੋਲਿਆ।
ਜੀ।
ਮੈਂ ਆਖਿਆ ਸਾਡੀ ਉੱਤੇ ਨਹੀਂ, ਸਾਡੀ ਲਾਸ਼ ਥੱਲੇ ਲੱਸੇ ਥੱਲੇ ਪਈ ਆ ਬੋਡੀ।
ਜੀ।
ਥੱਲਾ ਖੋਲ ਕੇ ਵੇਖਿਆ, ਵਿਹਲਾ ਪਿਆ ਸੀ। ਸਾਡੀ ਤਾਂ ਉਦੋਂ ਭਾਰੀ ਬਣ ਗਈ। ਉਹਨਾਂ ਦਾ ਉਤਲੀ, ਮੈਂ ਕਿਹਾ ਉਤਲੀ ਸਾਡੀ ਹੈ ਹੀ ਨਹੀਂ ਬੋਡੀ। ਪਤਾ ਨਹੀਂ ਬੋਡੀ ਨੇ ਕਿੱਧਰ ਖੁਰਦ ਬੁਰਦ ਕਰਤੀ ਹੈ। ਜਿਹੜੀ ਦੂਜੀ ਬੋਡੀ ਸੀ, ਉਹ ਵੀ ਬਾਅਦ ਚ ਦੂਸਰੀ ਪਾਰਟੀ ਆ ਕੇ ਲੈ ਗਈ। ਇੱਥੇ ਹੁਣ ਕੁਝ ਵੀ ਨਹੀਂ ਆ।
ਸ- ਚੰਡੀਗੜ੍ਹ ਵੀ ਜਾ ਕੇ ਆਏ ਹੋ, ਉੱਥੇ ਕੀ ਹੋਇਆ ਵਾ?
ਹਿਊਮਨ ਰਾਈਟਸ ਵਾਸਤੇ ਗਏ ਸੀਗੇ ਵੀ ਸਾਡੀ ਕੋਈ ਸੁਣਵਾਈ ਹੋਵੇ। ਉਹਨਾਂ ਨੇ ਆਪਣੇ ਤੌਰ ਤੇ ਨੋਟਿਸ ਕੱਢੇ ਹੋਏ ਸਾਰਿਆਂ ਨੂੰ। ਕਾਰਵਾਈ ਚੱਲ ਰਹੀ ਹੈ, ਵੇਖੋ ਕੀ ਕਰਦੇ ਆ।
ਜੀ।
ਤੁਸੀਂ ਚਾਹੁੰਦੇ ਕੀ ਇਸ ਟਾਈਮ ਕਿਹੋ ਜਿਹੀ ਕਾਰਵਾਈ ਕੀਤੀ ਜਾਵੇ?
ਅਸੀਂ ਤਾਂ ਕਾਰਵਾਈ ਇਹ ਚਾਹੀਦੇ ਵੀ ਜਿਹੜਾ ਮੈਨੇਜਮੈਂਟ ਆ, ਜਿਹਦੇ ਜਿਹਦਾ ਪ੍ਰਬੰਧ ਚੱਲਦਾ, ਉਹ ਤੇ ਉਹਦੇ ਤੇ ਪਰਚਾ ਹੋਣਾ ਚਾਹੀਦਾ। ਉਹਨਾਂ ਨੂੰ ਪਤਾ ਲੱਗੇ ਵੀ ਇੱਕ ਵੀ ਉਹਨਾਂ ਨੇ ਕਿੱਥੇ ਖੁਰਦਬੁਰਦ ਕੀਤੀ। ਸਾਨੂੰ ਉਹਦਾ ਕੋਈ ਸਬੂਤ ਹੋਣੇ ਚਾਹੀਦੇ ਵੀ ਕੌਣ ਲੈ ਗਿਆ, ਕੌਣ ਕਿੱਧਰ ਗਈ ਹੈ।
ਫਿਰ ਇਹਨੇ ਪਰਚਾ ਕਿਹਦੇ ਤੇ ਕੀਤਾ?
ਹੈਂ?
ਪਰਚਾ ਕਿਹਨਾਂ ਤੇ ਕਰਤਾ ਇਹਨਾਂ ਨੇ?
ਪਰਚਾ ਇਹਨਾਂ ਨੇ ਮੁਲਾਜ਼ਮਾਂ ਤੇ ਕਰ ਦਿੱਤਾ। ਪਤਾ ਨਹੀਂ ਮੁਲਾਜ਼ਮ ਮੁੰਡੇ ਹੈਗੇ ਤਾਂ ਅਸੀਂ ਤਾਂ ਸਾਰਿਆਂ ਨੂੰ ਜਾਣਦੇ ਵੀ ਨਹੀਂ।
ਠੀਕ ਹੈ।
ਹੈ।
ਸਰ, ਜਿਹੜੀਆਂ ਅਸਥੀਆਂ ਹੈਗੀਆਂ ਉਹ ਹੈ- ਇਸ ਵਕਤ ਕਿੱਥੇ ਹੈਗੀਆਂ, ਤੁਹਾਨੂੰ ਮਿਲੀਆਂ ਜਾਂ ਕੁਛ ਇੱਦਾਂ ਦਾ?
ਨਾ, ਸਾਨੂੰ ਕੋਈ ਅਸਥੀਆਂ ਨਹੀਂ ਮਿਲੀਆਂ। ਕੋਈ ਆਂਦੇ ਕਹੀ ਜਾਂਦੇ ਤੁਹਾਡਾ ਡੀਐਨਏ ਟੈਸਟ ਕਰਾਂ, ਸਾਨੂੰ ਤਾਂ ਉਹਦੇ ਨਾਲ ਮਤਲਬ ਨਹੀਂ। ਸਾਈ ਤਾਂ ਬਾਡੀ ਹਸਪੀਟਲ ਨੂੰ ਦੇ ਗਏ, ਹਸਪੀਟਲ ਤੋਂ ਲੈਣੀ ਹੈ।
ਅਸੀਂ ਕੋਈ ਨਾ ਨਾ ਤਾਂ ਹੋਰ ਬਾਈਕ ਹੋਰ ਕਿਸੇ ਨੂੰ ਦੇ ਕੇ ਆਏ।
ਇਹ ਤਾਂ ਧੱਕੇ ਨਾਲ ਸਾਡੇ ਮੂੰਹ 'ਚ ਗੱਲਾਂ ਪਾਉਂਦੇ ਕਈ।
ਅਸੀਂ ਅਸੀਂ ਹਸਪੀਟਲ ਨੂੰ ਬੋਡੀ ਦੇ ਕੇ ਆਏ, ਹਸਪੀਟਲ ਤੋਂ ਬੋਡੀ ਲੈਣੀ ਹੈ। ਇਹਨਾਂ ਤੋਂ ਹੀ ਮਤਲਬ ਜਵਾਬ ਮੰਗਣਾ ਇਸ ਗੱਲ ਦਾ ਕਿ ਸਾਡੀ ਬੋਡੀ ਗਈ ਕਿੱਥੇ। ਸਾਨੂੰ ਤਾਂ ਇਹ ਗੱਲ ਆ ਵੀ ਇੱਥੋਂ ਤੀਕ ਆ ਵੀ ਇਹ ਤਸਕਰੀ ਕੀਤੀ ਇਹਨਾਂ ਨੇ, ਉਹਦੇ ਅੰਗ ਚੋਰੀ ਕਰ ਲਿਆ ਤੇ ਬੋਡੀ ਨੂੰ ਖੁਰਦ-ਬੁਰਦ ਕਰ ਦਿੱਤਾ।
ਅੱਜ ਤੁਸੀਂ ਆਏ ਹੋ, ਕੀ ਹੋਇਆ, ਤੁਹਾਡੀ ਗੱਲਬਾਤ ਹੋਈ ਹੈ?
ਅੱਜ ਤਾਂ ਮੈਂ ਕੋਈ ਉਹਨਾਂ ਨਾਲ ਗੱਲਬਾਤ, ਮੈਂ ਤਾਂ ਉਹਦੇ ਉਹਦੇ ਰਿਕਾਰਡ ਲੈਣ ਆਇਆ ਵੀ ਜਿਹੜੀ ਦੱਸੋ ਰਿਕਾਰਡ ਲੈਣ ਵਾਸਤੇ ਆਇਆ ਸੀ।
ਮਿਲੇ ਹੋ ਤੁਸੀਂ ਅੰਦਰ ਜਾ ਕੇ? ਅੰਦਰ ਮਿਲੇ ਹੋ ਹੁਣ ਤੁਸੀਂ?
ਕਿਹਨੂੰ?
ਅੰਦਰ ਮਿਲੇ ਡਾਕਟਰ ਨੂੰ ਜਾਂ ਕਿਸੇ ਨੂੰ?
ਨਹੀਂ, ਕਿਸੇ ਨੂੰ ਸਾਨੂੰ ਮਿਲਦਾ, ਸਾਡਾ ਸਾਡੀ ਕੋਈ ਸੁਣਵਾਈ ਕੋਈ ਹੈ? ਕੋਈ ਅਸੀਂ ਕਿ ਡਾਕਟਰ ਨਾਲ ਨਹੀਂ ਮਿਲੇ। ਅਸੀਂ ਤਾਂ ਅੱਜ ਸਾਡਾ ਆਪਦਾ ਆਪਦੇ ਪ੍ਰਬੰਧ, ਸਾਡਾ ਐਤਵਾਰ ਨੂੰ ਅੰਤਮ ਅਰਦਾਸ ਆ, ਉੱਥੇ ਭੋਗ ਪੈਣਾ, ਉਸ ਤੋਂ ਬਾਅਦ ਵਿੱਚ ਕਰਾਂ ਕਰਾਂਗਾ।
ਲੈ ਆਂਦਾ ਯਾਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹੈਂ।